ਲਓ ਵੀ ਪਹੁੰਚ ਗਿਆ ਸ਼ੋਰੂਮ ਤੇ ਆਹ ਖੜੀ ਗੱਡੀ ਜਿਹੜੀ ਆਪਾਂ ਲੈਣ ਆਏ ਆ। ਨਹੀਂ ਨਹੀਂ ਮਜ਼ਾਕ ਕਰਦੇ, ਇਹ ਨਹੀਂ ਹੈਗੀ ਕਿ ਤੁਹਾਨੂੰ ਦਿਖਾਉਨੇ, ਜਦੋਂ ਚੱਕਿਆ ਪੜਦਾ ਉਦੋਂ ਦਿਖਾਵਾਂਗੇ ਸਿੱਧੀ ਆ। ਅੱਛਾ, ਇਹ ਲੋਗੋ ਇਲੈਕਟ੍ਰਿਕ ਵਾਲਾ ਹੀ ਹੈ ਨਾ ਜੀ।
ਹਾਂ, ਇੱਕ ਆ ਤੁਹਾਡਾ ਉਹ ਆ ਗਿਆ, ਇਹ ਤੁਹਾਡਾ ਆ ਗਿਆ ਸਕਰੀਨ ਸਾਫ਼ ਕਰਨ ਵਾਲਾ।
ਓਕੇ, ਇਹ ਸਪਰੇਅ ਹੀ ਆ।
ਇਹ ਹਾਂਜੀ, ਇਹ ਜਸਟ ਇਦਾਂ ਤੁਸੀਂ ਸਪਰੇਅ ਮਾਰਨੀ ਆ, ਉੱਤੇ ਆਹੀ ਫੇਰ ਦੇਣਾ, ਇਹ ਫੇਰਨ ਵਾਸਤੇ।
ਹੂੰ ਹੂੰ ਓਕੇ, ਇਹਦੇ ਨਹੀਂ ਹੂੰ
ਹਾਂ, ਇਹੀ ਫੇਰ, ਠੀਕ ਹੈ ਜੀ। ਇਹ ਸਕਰੀਨ ਵਾਸਤੇ ਆ ਗਿਆ, ਤੌਲੀਆ ਆ ਤੁਹਾਡਾ ਪਾਊਚ ਆ ਗਿਆ, ਚੈੱਕ ਬੁੱਕ ਰੱਖਣੀ, ਸਾਰਾ ਕੁਝ ਸਮਾਨ ਵਿੱਚ ਰੱਖਣ ਲਈ।
ਹਾਂ,
ਠੀਕ ਆ ਵੀਰੇ।
ਕਿਆ ਚਾਕਲੇਟ ਖਾਣ ਨੂੰ ਨਾਲ।
ਆਹ ਚਾਕਲੇਟ ਨਾਲ।
ਕਿਹਦੇ ਵਰਗੀ ਲੱਗਦੀ ਆ?
ਟਾਰਜ਼ਨ।
ਇਹਨਾਂ ਨੂੰ ਮੈਂ ਨਹੀਂ ਕਿਹਾ, ਕਹਿਣ ਨੂੰ ਇਹ ਪੁੱਛਣ ਆਏ ਸੀਗੇ ਇੱਥੇ, ਕਹਿੰਦੇ ਟਾਰਜ਼ਨ ਵਰਗੀ ਲੱਗਦੀ ਪਈ ਆ। ਸੋਹਣੀ ਆ।
ਹਾਂਜੀ, ਬਹੁਤ ਸੋਹਣੀ ਆ।
ਹੁਣੇ ਅਜੇ ਘਰੇ ਘਰੇ ਨਹੀਂ ਪਹੁੰਚੇ, ਲੈ ਕੇ ਹੀ ਆਏ ਹੁਣੇ ਅਸੀਂ।
ਰੱਬ ਤੁਹਾਨੂੰ ਸਮਝਣੀ ਕਰੇ, ਰੱਬ ਤੁਹਾਨੂੰ ਸਮਝਣੀ ਕਰੇ ਬਾਈ।
ਹੂੰ ਹਾਂ ਹਾਂ, ਜਮਾ ਉਹਦੇ ਵਰਗੀ ਆ।
ਇਹ ਚੀਜ਼ ਲਾਉਂਦੇ ਹੁੰਦੇ।
ਹੂੰ ਹੂੰ ਇਹ ਹੁਣ ਮਹਿੰਦਰਾ ਵਾਲੇ ਤਿਆਰ ਕਰਕੇ ਵੇਚਦੇ ਆ। ਇਹ ਬਿਜਲੀ ਵਾਲੀ ਆ।
ਅੱਛਾ ਜੀ,
ਹਾਂ, ਇਹ ਚ ਡੀਜ਼ਲ ਪੈਟਰੋਲ ਨਹੀਂ ਪੈਂਦਾ, ਚਾਰਜ ਕਰਕੇ ਚੱਲਦੀ ਆ।
ਚਾਰਜਿੰਗ ਕਰਨੀ ਹੈ ਜਿਵੇਂ ਸਕੂਟਰੀਆਂ।
ਹਾਂ
ਠੀਕ ਆ ਜੀ।
ਹਾਂਜੀ ਬਈ, ਰਾਤ ਤਾਂ ਹਨੇਰਾ ਹੋ ਗਿਆ ਸੀਗਾ ਤੇ ਹੁਣ ਸਵੇਰ ਹੋਈ ਆ। ਹੁਣੇ ਹੁਣੇ ਮੈਂ ਗੇੜਾ ਕੱਢਣ ਆਇਆ, ਯਾਨੀ ਕਿ ਟਾਈਮ ਤਾਂ ਬਹੁਤ ਹੋ ਗਿਆ। ਤੁਹਾਨੂੰ ਦਿਖਾ ਦਿੰਦੇ, ਟਾਈਮ ਬਾਰਾਂ ਵੱਜ ਕੇ ਤੇ ਪੈਂਤੀ ਮਿੰਟ ਹੋ ਗਏ ਆ ਤੇ ਮੈਂ ਹੁਣ ਗੇੜਾ ਕੱਢਣ ਆਇਆ। ਮੈਂ ਕਿਹਾ ਚਲੋ ਚਲਾ ਕੇ ਤੇ ਵੇਖੀਏ, ਕਿਉਂਕਿ ਰਾਤ ਮੈਂ ਚਲਾਣੀ ਮਾੜੀ ਜਿਹੀ ਚਲਾਈ ਸੀ, ਧੁੰਦ ਬੜੀ ਸੀਗੀ, ਸੋ ਭਜਾਈ ਨਹੀਂ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਚੈੱਕ ਕਰਾਉਣਾ। ਇੱਕ ਤੇ ਇਹਦੀ ਆਵਾਜ਼ ਹੈ ਨਾ ਜਿਹੜੀ, ਉਹ ਬਹੁਤ ਆਪਾਂ ਘੈਂਟ ਕਰ ਸਕਦੇ। ਤੁਹਾਨੂੰ ਮੈਂ ਵੈਸੇ ਕੱਲ ਵੀ ਸੁਣਾਈ ਸੀਗੀ, ਆ ਪੀ ਗੇਅਰ ਵਿੱਚ ਲਾਤੀ ਨਾ, ਹੁਣ ਆਵਾਜ਼ ਸੁਣਿਓ। ਮਤਲਬ ਖੜੀ ਦੀ ਆਵਾਜ਼ ਉਨੀ ਘੈਂਟ ਨਹੀਂ ਹੁੰਦੀ, ਜਦੋਂ ਚੱਲਦੀ ਹੈ ਨਾ ਸਲੋ ਸਪੀਡ ਤੇ ਆਵਾਜ਼ ਪੂਰੀ, ਮਤਲਬ ਇਦਾਂ ਲੱਗਦਾ ਵੀ ਹਾਂ ਸਪੋਰਟਸ ਕਾਰ ਹੈਗੀ ਆ, ਪਰ ਸਪੋਰਟਸ ਕਾਰ ਕੁਝ ਜ਼ਿਆਦਾ ਹੀ ਲਾਊਡ ਹੁੰਦੀ ਆ। ਇਹਦੀ ਥੋੜੀ ਜਿਹੀ ਲਾਊਡਨੈਸ ਘੱਟ ਆ। ਬਾਕੀ ਸਨਰੂਫ ਇਹਦਾ ਆਹ ਜਿਹੜੀ ਆਹ ਪਰਦਾ ਜਿਹਾ ਹੁੰਦਾ, ਯਾਨੀ ਕਿ ਸ਼ੇਡ ਕਹਿ ਦਿੰਦੇ ਆ ਇਹਨੂੰ, ਕੱਲੀ ਸ਼ੇਡ ਹੀ ਖੁੱਲਦੀ ਆ ਇਹਦੀ। ਜਿਹੜਾ ਉੱਪਰਲਾ ਗਲਾਸ ਆਹ ਇਹ ਨਹੀਂ ਖੁੱਲਦਾ ਇਹਦਾ, ਇਹ ਫਿਕਸ ਗਲਾਸ ਹੀ ਆ, ਮੂਨ ਰੂਫ ਆ, ਯਾਨੀ ਕਿ ਸਨਰੂਫ ਨਹੀਂ ਹੈਗਾ ਇਹ। ਤੇ ਬਾਕੀ ਇਹਦੀ ਮੇਨ ਚੀਜ਼ ਮੈਨੂੰ ਸਭ ਤੋਂ ਘੈਂਟ ਜਿਹੜੀ ਲੱਗਦੀ ਇਹਨਾਂ ਦੀ ਪਰਫਾਰਮੈਂਸ, ਜਿਹਦੇ ਕਰਕੇ ਮੇਨ ਚੀਜ਼ ਸੀਗੀ ਵੀ ਹਾਂ ਵੀ ਇਹੀ ਚੀਜ਼ ਘੈਂਟ ਆ। ਉਹ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਆ। ਲਓ ਵੀ ਆਹ ਲੱਗ ਗਿਆ ਰੇਸ ਮੋਡ, ਆਹ ਮੀਟਰ ਨਾਲ ਹੀ ਲਾਲ ਲਾਲ ਹੋ ਗਿਆ। ਹੁਣ ਆਪਾਂ ਤੁਹਾਨੂੰ ਮਾੜੀ ਜਿਹੀ ਚਲਾ ਕੇ ਦਿਖਾਉਂਦੇ ਆ ਇਹਦਾ ਗੇਅਰ ਇਦਾਂ ਕਰਕੇ ਇਦਾਂ ਕਰਨਾ ਪੈਂਦਾ, ਸਿੱਧਾ ਡੀ ਤੇ ਨਹੀਂ ਜਾਂਦਾ, ਮਤਲਬ ਦੋ ਵਾਰੀ ਕਰਨਾ ਹੀ ਪੈਂਦਾ।
ਕਰਿਓ ਚੈੱਕ ਕਰਾਂ। ਉਹ ਤੁਹਾਡੀ ਬਾਬੇ, ਮਤਲਬ ਇੱਕ ਜਾਣੇ ਬੰਦੇ ਤੋਂ ਥੋੜਾ ਜਿਹਾ ਔਖਾ, ਯਾਨੀ ਕਿ ਇੰਨੀ ਮਤਲਬ ਭਜਾਉਣੀ ਚਾਹੀਦੀ ਨਹੀਂ ਵੈਸੇ ਇੱਕ ਹੱਥ ਨਾਲ ਜਦੋਂ ਬੰਦਾ ਵੀਡੀਓ ਬਣਾਉਂਦਾ ਹੋਵੇ। ਹਾਲਾਂਕਿ ਇੰਨਾ ਨਹੀਂ, ਕੰਟਰੋਲ ਤਾਂ ਬਹੁਤ ਤਗੜਾ, ਨਜਾਇਜ਼ ਹੀ ਤਗੜਾ ਕੰਟਰੋਲ ਹੈ, ਜਿੱਦਾਂ ਮਰਜ਼ੀ ਬਣਾ ਸਕਦੇ ਆ, ਪਰ ਪ੍ਰੋਪਰ ਸਵਾਦ ਫੇਰ ਹੀ ਆਊਗਾ ਜੇ ਇੱਕ ਜਣਾ ਵੀਡੀਓ ਬਣਾਉਣ ਵਾਲਾ ਹੋਵੇ। ਤਾਂ ਇੱਕ ਵਾਰੀ ਤੁਹਾਨੂੰ ਫੇਰ ਦਿਖਾਉਣਾ, ਤੁਰੀ ਜਾਂਦੀ ਹੁਣ ਦੇਖ ਲਓ ਤੀਹ ਤੇ ਸੌ ਤੇ ਵੇਖਿਓ ਕਿੰਨੇ ਸੈਕਿੰਡ ਵੱਜ ਜਾਂਦੀ, ਸੌ ਤੇ ਕਰਦੇ ਹੁਣ ਆਪਾਂ। ਆਹ ਦੇਖ ਲਓ ਤੁਸੀਂ, ਪਚਾਨਵੇਂ ਤੇ ਚੜ ਗਈ ਸੀਗੀ, ਸੌ ਤੇ ਚੜਨ ਲੱਗਿਆ ਇੱਕ ਸੈਕਿੰਡ ਵੀ ਹੋਰ ਨਹੀਂ ਚਾਹੀਦਾ ਸੀਗਾ ਇਹਨੂੰ। ਮਿਲੀ ਸੈਕਿੰਡ ਵਿੱਚ ਸੌ ਦੀ। ਹੁਣ ਤੁਸੀਂ ਦੇਖਿਓ ਪੰਜਾਹ ਤੇ ਤੁਰੀ ਜਾਂਦੀ ਲੈ, ਐਂ ਲੱਗਦਾ ਜਿਵੇਂ ਮੂਹਰੋਂ ਗੱਡੀ ਅੱਗਾ ਚੱਕ ਗਈ ਹੁੰਦੀ ਆ। ਮਤਲਬ ਇੰਨਾ ਤਗੜਾ ਪੁਸ਼ ਯਾਰ, ਛੇ ਪੁਆਇੰਟ ਸੱਤ ਸੈਕਿੰਡ ਮੈਨੂੰ ਲੱਗਦਾ ਸ਼ਾਇਦ ਖੜੀ ਗੱਡੀ ਨਾ ਤਾਂ ਕਰਕੇ ਛੇ ਪੁਆਇੰਟ ਸੱਤ ਸੈਕਿੰਡ ਲਾਉਂਦੀ, ਕਿਉਂਕਿ ਜਦੋਂ ਗੱਡੀ ਤੁਰਨ ਤੇ ਲਾਉਂਦੀ ਆ ਨਾ ਫੋਰਸ, ਉਦੋਂ ਮੇ ਵੀ ਜ਼ਿਆਦਾ ਟਾਈਮ ਲੱਗ ਜਾਂਦਾ। ਜੇ ਆਪਾਂ ਦਸ ਵੀਹ ਤੋਂ ਤੁਰੀ ਜਾਂਦੀ ਤੋਂ ਟੈਸਟ ਕਰਾਂਗੇ ਫੇਰ ਛੇਤੀ ਚੜੂਗੀ। ਬਾਕੀ ਇੱਕ ਵਾਰੀ ਕਲੀਅਰ ਕਰਕੇ ਦੇਖਾਂਗੇ ਹੋਰ ਵਲੋਗਾਂ ਵਿੱਚ। ਅੱਜ ਤਾਂ ਥੋੜ੍ਹਾ ਜਿਹਾ ਟਾਈਮ ਘੱਟ ਆਪਣੇ ਕੋਲੇ ਵਲੋਗ ਬਣਾਉਣ ਵਾਸਤੇ, ਕਿਉਂਕਿ ਘਰਦਿਆਂ ਨਾਲ ਜਾਣਾ ਜੂਣਾ ਕਿਤੇ, ਤੇ ਹਜੇ ਗੁਰਦੁਆਰੇ ਮੱਥਾ ਵੀ ਟਿਕਾ ਕੇ ਲੈ ਕੇ ਆਉਣਾ ਵਿਚਾਰੀ ਦਾ। ਡੈਡੀ ਹੁਣੀ ਚੱਲੇ ਸੀਗੇ, ਮੈਂ ਕਿਹਾ ਇੱਕ ਵਾਰੀ ਮੈਨੂੰ ਮਾੜਾ ਜਿਹਾ ਗੇੜਾ ਕੱਢ ਆਉਣ ਦਿਓ। ਸੋ ਮੈਂ ਕਿਹਾ ਨਾਲੇ ਵਲੋਗ ਬਣਾ ਕੇ ਪਾ ਦਿੰਨੇ, ਤੇ ਬਾਕੀ ਇਹਦੇ ਆਉਣ ਵਾਲੇ ਵਲੋਗਾਂ ਵਿੱਚ ਆਪਾਂ ਤੁਹਾਨੂੰ ਸਾਰੇ ਟੈਸਟ ਟੁਸਟ ਕਰਕੇ ਦਿਖਾਵਾਂਗੇ। ਰੇਂਜ ਰੂੰਜ ਟੈਸਟ ਵੀ ਕਰ, ਰੇਂਜ ਦਾ ਵੈਸੇ ਆਪਾਂ ਨੂੰ ਐਡਾ ਤਾਂ ਕੋਈ ਚੱਕਰ ਹੈ ਨਹੀਂ, ਇਹਨਾਂ ਉਹਨਾਂ ਨੇ ਦੱਸਿਆ ਉਨੀ ਆਪਾਂ ਨੂੰ ਪਤਾ ਵੀ ਚੱਲਦੀ ਹੋਈ ਆ। ਵੀਡੀਓ ਵੂਡੀਓ ਕਾਫੀ ਦੇਖੀਆਂ ਹੋਈਆਂ ਮੈਂ, ਪਰ ਮੇਰੇ ਹਿਸਾਬ ਨਾਲ ਪੰਜਾਬੀ ਵਿੱਚ ਹੈ ਨਹੀਂ ਕੋਈ ਵੀਡੀਓ, ਪੰਜਾਬੀ ਵਲੋਗਰ ਕਿਸੇ ਨੇ ਹਜੇ ਤੱਕ ਲਈ ਨਹੀਂ, ਇਹ ਆਪਾਂ ਪਹਿਲਾਂ ਹੀ ਆ। ਸੋ ਮੇਰਾ ਇਰਾਦਾ ਵੀ ਪੂਰੀ ਚੰਗੀ ਤਰ੍ਹਾਂ ਟੈਸਟ ਕਰਾਂਗੇ, ਜੇ ਕਿਸੇ ਬੰਦੇ ਨੇ ਗੱਡੀ ਲੈਣੀ ਆ, ਇਹ ਆਪਣੀਆਂ ਵੀਡੀਓ ਦੇਖਣ ਤੋਂ ਬਾਅਦ ਉਹਨੂੰ ਪਤਾ ਲੱਗ ਜਾਊਗਾ ਗੱਡੀ ਲੈਣ ਯੋਗ ਹੈਗੀ ਆ ਕਿ ਨਹੀਂ। ਆਹ ਦੇਖ ਲਓ ਬਈ, ਕਿਹੜਾ ਮਰਜ਼ੀ ਬੰਦਾ ਲੰਘ ਜਾਵੇ ਯਾਰ, ਮੈਂ ਮਤਲਬ ਕਿ ਇਦਾਂ ਲੱਗਦਾ ਪਿਆ ਸੈਲੀਬ੍ਰਿਟੀ ਵਾਲੀ ਫੀਲਿੰਗ ਆ ਨਾ। ਵਾਕਈ ਮੈਂ ਪਹਿਲਾਂ ਸੁਣਦਾ ਹੁੰਦਾ ਸੀ ਕੀ ਫੀਲਿੰਗ ਹੁੰਦੀ ਆ, ਹੁਣ ਮੈਨੂੰ ਪਤਾ ਲੱਗਦਾ ਪਿਆ ਵੀ ਸੈਲੀਬ੍ਰਿਟੀ ਵਾਲੀ ਕੀ ਫੀਲਿੰਗ। ਮੈਂ ਪਿੰਡ ਵਿੱਚੋਂ ਕੱਢ ਕੇ ਲੈ ਕੇ ਆਇਆ ਨਾ, ਮਤਲਬ ਸਾਰੇ ਪਿੰਡ ਵਾਲੇ ਮੈਨੂੰ ਵੇਂਹਦੇ ਪਏ ਸੀਗੇ, ਪਤਾ ਨਹੀਂ ਸਾਡੇ ਪਿੰਡ ਵਿੱਚ ਕੌਣ ਆ ਗਿਆ ਹੁੰਦਾ। ਰਾਤ ਵੀ ਮੈਂ ਜਦੋਂ ਆਇਆ ਸੀ, ਰਾਤ ਵੀ ਇਦਾਂ ਹੀ ਸੀਗਾ, ਰਾਹ 'ਚ ਰੋਕ ਰੋਕ ਕੇ ਮੈਨੂੰ ਕਹੀ ਜਾਂਦੇ ਬਾਈ ਵਧਾਈਆਂ ਬਾਈ, ਬੜੀ ਸੋਹਣੀ ਗੱਡੀ, ਇਦਾਂ ਕਰੀ ਜਾਂਦੇ ਸੀ ਰਾਤ ਵੀ। ਉਹ ਯਾਰ ਉਹ ਚੀਜ਼ ਮੈਨੂੰ ਬੜੀ ਘੈਂਟ ਲੱਗਦੀ ਇਹਦੀ ਫੀਲਿੰਗ, ਜਾਣੀ ਕਿ ਦੇਖ ਕੇ ਹਰ ਕੋਈ ਉਹਨੂੰ ਪਸੰਦ ਕਰਦਾ ਗੱਡੀ ਨੂੰ। ਬਾਕੀ ਤੁਹਾਨੂੰ ਬਾਹਰੋਂ ਵੀ ਦਿਖਾ ਦਿੰਨੇ ਆਪਾਂ ਗੱਡੀ। ਆਹ ਤੁਸੀਂ ਦੇਖ ਲਓ, ਲੈ ਇੱਕ ਸੌ ਦਸ ਪੰਦਰਾਂ ਤੇ ਉਹੀ ਚੜ ਗਈ, ਪਤਾ ਵੀ ਨਹੀਂ ਲੱਗਿਆ। ਤੇ ਪਰ ਇੰਨਾ ਵੀ ਜਿਹੜਾ ਬੰਦੇ ਨੂੰ ਘਬਰਾਹਟ ਹੁੰਦੀ ਨਾ ਗੱਡੀ ਵਿੱਚ, ਉਹ ਇਹ ਗੱਡੀ ਵਿੱਚ ਨਹੀਂ ਬੈਠ ਸਕਦਾ ਆਹ ਮੋੜ ਲੱਗਣ ਤੋਂ ਬਾਅਦ, ਕਿਉਂਕਿ ਇਹਦਾ ਇਹ ਵਾਲੇ ਮੋੜ ਵਿੱਚ ਨਾ ਮਤਲਬ ਪਿਕਅਪ ਬਹੁਤ ਨਜਾਇਜ਼ ਹੀ ਹੋ ਜਾਂਦੀ ਹੈ। ਤੇ ਬਾਕੀ ਤੁਹਾਨੂੰ ਗੱਡੀ ਬਾਹਰੋਂ ਦਿਖਾਉਣਾ ਇੱਕ ਵਾਰੀ ਮੈਂ। ਲਓ ਵੀ ਬਾਹਰੋਂ ਕਰਾਂ ਦੀ ਕਰੋ ਚੈੱਕ। ਪਹਿਲਾਂ ਵੈਸੇ ਨਾ ਆਪਾਂ ਬਲੈਕ ਕਲਰ ਵਿੱਚ ਬੁੱਕ ਕਰਾਈ ਸੀਗੀ, ਪਰ ਬਾਬੇ ਨੇ ਨਾ ਕੋਈ ਕਹਾਣੀ ਜੀ ਬਣਾ ਕੇ ਵਾਈਟ ਦਵਾਤੀ। ਹੁਣ ਮੈਨੂੰ ਐ ਲੱਗੀ ਜਾਂਦਾ ਬਾਬੇ ਨੇ ਬਹੁਤ ਸੋਹਣਾ ਕੀਤਾ, ਮਤਲਬ ਵਾਈਟ ਬਾਹਲੀ ਘੈਂਟ। ਆਵਾਜ਼ ਸੁਣੋ ਇੱਕ ਵਾਰੀ। ਐ ਨਹੀਂ ਮੈਨੂੰ ਪਤਾ ਵੀ ਹੁਣ ਆਹ ਸਪੀਕਰ ਆ ਜਾਂ ਮੇਬੀ ਇਹਦੇ ਕਿਤੇ ਇੱਥੇ ਸਪੀਕਰ ਸਪੂਕਰ ਲੱਗਿਆ ਹੋਇਆ, ਪਰ ਆਵਾਜ਼ ਇਹਦੀ ਇੱਥੋਂ ਕਿਤੋਂ ਹੀ ਆਉਂਦੀ ਆ। ਸੋ ਵਿੱਚ ਬੈਠਣ ਨੂੰ ਵੀ ਬੜੀ ਘੈਂਟ ਸੁਣਦੀ ਆ ਤੇ ਬਾਹਰ ਵੀ ਬੜੀ ਘੈਂਟ ਸੁਣਦੀ ਆ। ਜਦੋਂ ਗੱਡੀ ਗੇਅਰ 'ਚ ਪੈਂਦੀ ਆ ਨਾ, ਉਦੋਂ ਆਵਾਜ਼ ਮਤਲਬ ਜ਼ਿਆਦਾ ਘੈਂਟ ਆ। ਵੈਸੇ ਇਹਦੇ ਇੱਕ ਹੀ ਗੇਅਰ ਆ, ਕਿਉਂਕਿ ਇਹ ਮੋਟਰ ਦੇ ਵਿੱਚ ਆ ਨਾ, ਇਹਦੇ ਇੱਕ ਹੀ ਗੇਅਰ ਆਉਂਦਾ। ਮਤਲਬ ਇਹਦੇ ਇੱਕ ਦੋ ਤਿੰਨ ਚਾਰ ਜਿਵੇਂ ਆਪਾਂ ਕਹਿ ਦਿੰਦੇ ਛੇ ਸਪੀਡ ਜਾਂ ਉੱਦਾਂ ਕੁਛ ਨਹੀਂ ਹੈਗੀ ਗੀ, ਇਹਦੇ ਸਿੰਗਲ ਗੇਅਰ ਹੀ ਆ, ਇੱਕ ਹੀ ਗਾਂਹ ਨੂੰ ਇੱਕ ਹੀ ਬੈਕ ਨੂੰ, ਉੱਦਾਂ ਕਰਕੇ ਸਿਸਟਮ ਹੈ ਇਹਦੇ।
ਤੇ ਇਹਦੀ ਚਾਬੀ ਹੈ ਜਿਹੜੀ ਉਹ ਇੱਥੇ ਰੱਖੀ ਜਾਂਦੀ ਆ। ਮਤਲਬ ਗੇਅਰ ਜਿਹੜਾ ਤੁਹਾਨੂੰ ਦੱਸਦਾ ਪਿਆ ਨਾ, ਗੇਅਰ ਦੇ ਸਿੰਗਲ ਹੀ ਹੁੰਦਾ, ਕੋਈ ਮੋਟਰ ਹੁੰਦੀ ਆ ਇਹਦੇ ਵਿੱਚ, ਉੱਦਾਂ ਗੇਅਰ ਉਵੇਂ ਨਹੀਂ ਹੁੰਦੇਗੇ। ਜਿਵੇਂ ਆਪਣੀ ਜਿਵੇਂ ਥਾਰ ਆ ਉਹ ਪੰਜ ਸਪੀਡ ਆ ਹਨਾ, ਜਿਵੇਂ ਫੋਰਚੂਨਰ ਉਹ ਛੇ ਸਪੀਡ ਹੁੰਦੀ ਆ ਜਾਂ ਇਦਾਂ, ਮਤਲਬ ਉਹ ਉੱਦਾਂ ਇਹਦੇ ਛੇ ਸਪੀਡ ਨਹੀਂ ਹੈਗਾ, ਇਹ ਸਿਰਫ ਸਿੰਗਲ ਗੇਅਰ ਹੀ ਹੁੰਦਾ ਇੱਕ ਹੀ, ਕਿਉਂਕਿ ਮੋਟਰ ਹੁੰਦੀ ਆ। ਜਦੋਂ ਮੰਨ ਲਓ ਆਪਾਂ ਡੀ ਚਲਾਤੀ, ਆਹ ਡੀ ਚਲਾ ਗਈ, ਬਸ ਇਹ ਇੱਕ ਹੀ ਗੇਅਰ ਆ। ਹੁਣ ਜਿਵੇਂ ਰਿਵਰਸ ਚ ਲੱਗ ਗਈ, ਇਹ ਵੀ ਇੱਕ ਹੀ ਗੇਅਰ ਆ। ਤੇ ਜੇ ਇਹਨੂੰ ਆਪਾਂ ਡੀ ਚੋਂ ਸਿੱਧਾ ਪਾਰਕ ਤੇ ਲਾਉਣਾ ਤਾਂ ਆਹ ਵਾਲਾ ਬਟਨ ਨੱਪ ਦਈਦਾ, ਸਿੱਧੀ ਪਾਰਕ ਤੇ ਲੱਗ ਜਾਂਦੀ ਆ। ਬਾਕੀ ਇਹਦੀ ਆਹ ਚੀਜ਼ ਦੇਖੋ ਕਿੱਡੀ ਘੈਂਟ ਆ ਨਾ, ਚੀਜ਼ ਤਾਂ ਬਹੁਤ ਘੈਂਟ ਆ ਬਾਬੇ, ਪਰ ਪੈਸੇ ਬਹੁਤ ਜ਼ਿਆਦਾ ਇਲੈਕਟ੍ਰਿਕ ਗੱਡੀ ਵਾਸਤੇ। ਪਤਾ ਨਹੀਂ ਕਿਵੇਂ ਮਤਲਬ ਲੈ ਲਈ ਯਾਰ, ਕਰਮਾਂ 'ਚ ਲਿਖੀ ਚੀਜ਼ ਆ ਨਾ, ਜਿਵੇਂ ਆਪਾਂ ਕਹਿ ਦਿੰਦੇ ਕਰਮਾਂ 'ਚ ਬੰਦੇ ਦੀ ਚੀਜ਼ ਲਿਖੀ ਉਹ ਆਪਣੇ ਕੋਲੇ ਆਪੇ ਆ ਜਾਂਦੀ, ਸੋ ਉਹ ਚੀਜ਼ ਹੋਈ ਆ। ਤੋ ਉਹ ਮਤਲਬ ਸਮਝੋ ਬਾਹਰ ਆ ਹੁਣ ਯਾਰ। ਮੈਂ ਜਦੋਂ ਇਲੈਕਟ੍ਰਿਕ ਗੱਡੀਆਂ ਆਈਆਂ ਸੀ ਨਾ, ਸਾਰੇ ਕਹਿੰਦੇ ਇਲੈਕਟ੍ਰਿਕ ਫਿਊਚਰ ਆ, ਮੈਂ ਉਦੋਂ ਕਹਿੰਦਾ ਸੀ ਨਹੀਂ ਯਾਰ ਇਲੈਕਟ੍ਰਿਕ ਕੀ ਫਿਊਚਰ ਹੋਊਗਾ, ਮਤਲਬ ਡੀਜ਼ਲ ਪੈਟਰੋਲ ਵਰਗੀ ਰੀਸ ਨਹੀਂ ਹੈਗੀ। ਪਰ ਕੱਲ ਵੀ ਮੈਂ ਇਹੀ ਤੁਰਿਆ ਜਾਂਦਾ ਕਹੀ ਜਾਂਦਾ ਸੀਗਾ, ਜਿਹਦੇ ਨਾਲ ਜਾਂਦੇ ਪਏ ਸੀ ਮਾਮੇ ਹੁਣੀ ਨਾਲ ਸੀ, ਮੈਂ ਉਹਨਾਂ ਨੂੰ ਵੀ ਇਹੀ ਕਰੀ ਜਾਂਦਾ ਸੀ, ਮੈਂ ਕਿਹਾ ਪਤਾ ਨਹੀਂ ਕਿਵੇਂ ਲੈ ਲਈ, ਮਤਲਬ ਜਿਵੇਂ ਵੀ ਉਹ ਚੀਜ਼ ਉਹੀ ਤੁਹਾਨੂੰ ਦੱਸਦਾ ਕਰਮਾਂ ਦੀ ਖੇਡ ਆ ਹਨਾ, ਕਰਮਾਂ ਵਿੱਚ ਚੀਜ਼ ਲਿਖੀ ਸੀਗੀ ਮਤਲਬ ਮਿਲ ਗਈ ਆ, ਸੋ ਉਹ ਚੀਜ਼ ਆ। ਤੇ ਬਾਕੀ ਮੇਰੇ ਹਿਸਾਬ ਨਾਲ ਵਲੌਗ ਕਾਫੀ ਵੱਡਾ ਹੋ ਗਿਆ ਯਾਰ, ਤੇ ਬਾਕੀ ਆਪਾਂ ਅਗਲੇ ਵਲੌਗਾਂ ਵਿੱਚ ਤੁਹਾਨੂੰ ਦਿਖਾਵਾਂਗੇ ਗੱਡੀ ਦੀ ਕੀ ਪਰਫਾਰਮੈਂਸ ਆ। ਬਾਕੀ ਤੁਸੀਂ ਚੈੱਕ ਤਾਂ ਕਰ ਹੀ ਲਓ ਬਈ, ਜਦੋਂ ਉਹ ਗੱਡੀ ਦੀ ਰੇਸ ਨੱਪਦੇ ਸੀ ਆਇਆ ਹਾਸਾ ਬੁੱਲਾ ਤੇ ਆਪੇ ਆਉਂਦਾ। ਕਮਾਲ ਆ ਬਾਬੇ, ਚੀਜ਼ ਕੰਟਰੋਲ ਵੀ ਐਡਾ ਤਗੜਾ ਗੱਡੀ ਦਾ ਯਾਰ, ਨਾ ਉਖਲੀ ਪਤਾ ਲੱਗਦੀ, ਭਾਵੇਂ ਹਾਂ ਸਪੀਡ ਤੇ ਲੰਘਾ ਦੋ। ਇੱਥੇ ਹੁਣ ਥਾਰ ਬਹੁਤ ਬੁੜਕਦੀ ਆ ਉਖਲੀ ਤੇ, ਇਹ ਮੈਨੂੰ ਦੱਸਿਆ ਹੀ ਨਹੀਂ ਉਖਲੀ ਆਈ ਲੈ, ਸਿਰਾ ਚੀਜ਼ ਆ ਬਾਬੇ। ਤੇ ਬਾਕੀ ਇਹੀ ਸੀ ਬਈ ਆਪਣਾ ਅੱਜ ਦਾ ਵਲੌਗ, ਆਪਾਂ ਤੁਹਾਨੂੰ ਮਿਲਦੇ ਆ ਹੋਰ ਵਲੌਗ ਵਿੱਚ, ਬਣਾਇਆ ਕਰਾਂਗੇ ਵਲੌਗ ਆਪਾਂ ਹੁਣ, ਹੋ ਸਕਦਾ ਡੇਲੀ ਬਣਾਈਏ ਥੋੜੇ ਕੁ ਦਿਨ, ਹੋ ਸਕਦਾ ਇੱਕ ਦੋ ਦਿਨ ਰੁਕ ਕੇ ਬਣਾਇਆ ਕਰੀਏ। ਸੋ ਬਣਾਵਾਂਗੇ ਗੱਡੀ ਦੇ ਵਲੌਗ, ਤੁਹਾਨੂੰ ਦੱਸਾਂਗੇ ਗੱਡੀ ਬਾਰੇ ਹੋਰ ਚੀਜ਼ਾਂ ਵੀ।